ਮੈਂ Jeevan Fauji ਬੋਲਣ ਡਿਆ। ਜਿਹੜਾ ਅੰਮ੍ਰਿਤਸਰ ਇਸਲਾਮਾਬਾਦ ਹਮਲਾ ਹੋਇਆ ਨਾ ਗ੍ਰਨੇਡ, ਉਸ ਦੀ ਉਹਦੀ ਜ਼ਿੰਮੇਵਾਰੀ ਮੈਂ ਲੈਂਦਾ ਵਾਂ। ਇਹ ਪੁਲਿਸ ਨੂੰ ਤੇ ਪ- ਪੰਜਾਬ ਸਰਕਾਰ ਨੂੰ ਸਿੱਧੀ ਚੇਤਾਵਨੀ ਆ, ਜਿਹੜਾ ਇਹਨਾਂ ਮਤਲਬ ਗੁੰਡਾ ਰਾਜ ਚਲਾ ਰਹੇ ਆ ਨਾ, ਜਿਹੜਾ ਇਹ ਗੁੰਡਾ ਰਾਜ ਚਲਾ ਰਹੇ, ਲੋਕਾਂ ਨੂੰ ਨਜਾਇਜ਼ ਚੁੱਕ ਚੁੱਕ ਪਰਚੇ ਪਾ ਰਹੇ ਆ। ਇਹਨਾਂ ਸਾਨੂੰ ਘਰਾਂ ਤੋਂ ਬੇਘਰ ਕੀਤਾ, ਸਾਡੀਆਂ ਨੌਕਰੀਆਂ ਖੋਹੀਆਂ, ਸਾਡੇ ਮਾਂ ਪਿਓ ਨੂੰ, ਸਾਡੇ ਮਾਸੀਆਂ ਮਾਸੜਾਂ ਤੱਕ ਇਹਨਾਂ ਜੇਲ੍ਹ 'ਚ ਭੇਜਤੇ। ਤੇ ਹੁਣ ਇਹ ਚੀਜ਼ ਦਾ ਜਵਾਬ ਆਪਾਂ ਇਦਾਂ ਹੀ ਦੇਵਾਂਗੇ। ਇਹ ਹੁਣ ਆਪਾਂ ਡਰ ਕੇ ਬਹਿਣ ਵਾਲੇ? ਇਹਨਾਂ ਕਹੋ ਸਿਰਫ ਹਲੇ ਇੱਕ ਨਿੱਕਾ ਜਿਹਾ ਟ੍ਰੇਲਰ ਆ, ਪੂਰੀ ਫਿਲਮ ਹਲੇ ਬਾਕੀ ਆ। ਇਹਨਾਂ ਕਹੋ ਵੀ ਹੁਣ ਆਪਣੇ ਟੱਬਰ ਥੋੜੇ ਜਿਹੇ ਥੋੜੇ ਨਾ ਸੇਫ ਕਰ ਲਓ, ਹੁਣ ਤੁਸੀਂ ਘਰਾਂ ਤੱਕ ਗਏ ਤਾਂ ਆਪਾਂ ਘਰਾਂ ਤੱਕ ਹੀ ਜਾਵਾਂਗੇ ਤੁਹਾਡੇ। ਮੈਂ Jeevan Fauji ਬੋਲਣ ਡਿਆ। ਜਿਹੜਾ ਅੰਮ੍ਰਿਤਸਰ ਇਸਲਾਮਾਬਾਦ ਹਮਲਾ ਹੋਇਆ ਨਾ ਗ੍ਰਨੇਡ, ਉਸ ਦੀ ਉਹਦੀ ਜ਼ਿੰਮੇਵਾਰੀ ਮੈਂ ਲੈਂਦਾ ਵਾਂ। ਇਹ ਪੁਲਿਸ ਨੂੰ ਤੇ ਪ- ਪੰਜਾਬ ਸਰਕਾਰ ਨੂੰ ਸਿੱਧੀ ਚੇਤਾਵਨੀ ਆ, ਜਿਹੜਾ ਇਹਨਾਂ ਮਤਲਬ ਗੁੰਡਾ ਰਾਜ ਚਲਾ ਰਹੇ ਆ ਨਾ, ਜਿਹੜਾ ਇਹ ਗੁੰਡਾ ਰਾਜ ਚਲਾ ਰਹੇ, ਲੋਕਾਂ ਨੂੰ ਨਜਾਇਜ਼ ਚੁੱਕ ਚੁੱਕ ਪਰਚੇ ਪਾ ਰਹੇ ਆ। ਇਹਨਾਂ ਸਾਨੂੰ ਘਰਾਂ ਤੋਂ ਬੇਘਰ ਕੀਤਾ, ਸਾਡੀਆਂ ਨੌਕਰੀਆਂ ਖੋਹੀਆਂ, ਸਾਡੇ ਮਾਂ ਪਿਓ ਨੂੰ, ਸਾਡੇ ਮਾਸੀਆਂ ਮਾਸੜਾਂ ਤੱਕ ਇਹਨਾਂ ਜੇਲ੍ਹ 'ਚ ਭੇਜਤੇ। ਤੇ ਹੁਣ ਇਹ ਚੀਜ਼ ਦਾ ਜਵਾਬ ਆਪਾਂ ਇਦਾਂ ਹੀ ਦੇਵਾਂਗੇ। ਇਹ ਹੁਣ ਆਪਾਂ ਡਰ ਕੇ ਬਹਿਣ ਵਾਲੇ? ਇਹਨਾਂ ਕਹੋ ਸਿਰਫ ਹਲੇ ਇੱਕ ਨਿੱਕਾ ਜਿਹਾ ਟ੍ਰੇਲਰ ਆ, ਪੂਰੀ ਫਿਲਮ ਹਲੇ ਬਾਕੀ ਆ। ਇਹਨਾਂ ਕਹੋ ਵੀ ਹੁਣ ਆਪਣੇ ਟੱਬਰ ਥੋੜੇ ਜਿਹੇ ਥੋੜੇ ਨਾ ਸੇਫ ਕਰ ਲਓ, ਹੁਣ ਤੁਸੀਂ ਘਰਾਂ ਤੱਕ ਗਏ ਤਾਂ ਆਪਾਂ ਘਰਾਂ ਤੱਕ ਹੀ ਜਾਵਾਂਗੇ ਤੁਹਾਡੇ। ਮੈਂ Jeevan Fauji ਬੋਲਣ ਡਿਆ। ਜਿਹੜਾ ਅੰਮ੍ਰਿਤਸਰ ਇਸਲਾਮਾਬਾਦ ਹਮਲਾ ਹੋਇਆ ਨਾ ਗ੍ਰਨੇਡ, ਉਸ ਦੀ ਉਹਦੀ ਜ਼ਿੰਮੇਵਾਰੀ ਮੈਂ ਲੈਂਦਾ ਵਾਂ। ਇਹ ਪੁਲਿਸ ਨੂੰ ਤੇ ਪ- ਪੰਜਾਬ ਸਰਕਾਰ ਨੂੰ ਸਿੱਧੀ ਚੇਤਾਵਨੀ ਆ, ਜਿਹੜਾ ਇਹਨਾਂ ਮਤਲਬ ਗੁੰਡਾ ਰਾਜ ਚਲਾ ਰਹੇ ਆ ਨਾ, ਜਿਹੜਾ ਇਹ ਗੁੰਡਾ ਰਾਜ ਚਲਾ ਰਹੇ, ਲੋਕਾਂ ਨੂੰ ਨਜਾਇਜ਼ ਚੁੱਕ ਚੁੱਕ ਪਰਚੇ ਪਾ ਰਹੇ ਆ। ਇਹਨਾਂ ਸਾਨੂੰ ਘਰਾਂ ਤੋਂ ਬੇਘਰ ਕੀਤਾ, ਸਾਡੀਆਂ ਨੌਕਰੀਆਂ ਖੋਹੀਆਂ, ਸਾਡੇ ਮਾਂ ਪਿਓ ਨੂੰ, ਸਾਡੇ ਮਾਸੀਆਂ ਮਾਸੜਾਂ ਤੱਕ ਇਹਨਾਂ ਜੇਲ੍ਹ 'ਚ ਭੇਜਤੇ। ਤੇ ਹੁਣ ਇਹ ਚੀਜ਼ ਦਾ ਜਵਾਬ ਆਪਾਂ ਇਦਾਂ ਹੀ ਦੇਵਾਂਗੇ। ਇਹ ਹੁਣ ਆਪਾਂ ਡਰ ਕੇ ਬਹਿਣ ਵਾਲੇ? ਇਹਨਾਂ ਕਹੋ ਸਿਰਫ ਹਲੇ ਇੱਕ ਨਿੱਕਾ ਜਿਹਾ ਟ੍ਰੇਲਰ ਆ, ਪੂਰੀ ਫਿਲਮ ਹਲੇ ਬਾਕੀ ਆ। ਇਹਨਾਂ ਕਹੋ ਵੀ ਹੁਣ ਆਪਣੇ ਟੱਬਰ ਥੋੜੇ ਜਿਹੇ ਥੋੜੇ ਨਾ ਸੇਫ ਕਰ ਲਓ, ਹੁਣ ਤੁਸੀਂ ਘਰਾਂ ਤੱਕ ਗਏ ਤਾਂ ਆਪਾਂ ਘਰਾਂ ਤੱਕ ਹੀ ਜਾਵਾਂਗੇ ਤੁਹਾਡੇ।